ਹੈਲੋ ਜੀ, hello everyone, welcome back to our new vlog guys. ਕਿਵੇਂ ਤੁਸੀਂ? ਹੋਪ ਕਰਦੇ ਤੁਸੀਂ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ ਗਾਇਸ। ਗਾਇਸ, ਅੱਜ ਇੰਨੀ ਜ਼ਿਆਦਾ ਗਰਮੀ ਸੀ ਨਾ, ਅੱਜ ਸੰਡੇ ਤਾਂ ਬਿਲਕੁਲ ਹੀ ਖਰਾਬ ਹੋ ਗਿਆ। ਪਤਾ ਕਿਉਂ? ਕਿਉਂਕਿ ਸਵੇਰ ਦੀ ਲਾਈਟ ਬੰਦ ਸੀ, ਛੇ ਵਜੇ ਦੇ ਨਾਲ ਹੀ ਲਾਈਟ ਹੋ ਗਈ ਬੰਦ। ਇੰਨੀ ਗਰਮੀ ਹੋ ਗਈ, ਬੱਚੇ ਵੀ ਉੱਠ ਗਏ। ਸੰਡੇ ਇੰਜੋਏ ਕਰਨਾ ਸੀ ਬੱਚਿਆਂ ਨੇ, ਆਰਾਮ ਨਾਲ ਉੱਠਣਾ ਸੀ। ਸੋ ਬੱਚਿਆਂ ਵਿਚਾਰਿਆਂ ਦੀ ਨੀਂਦ ਇੰਨੀ ਖਰਾਬ ਹੋ ਗਈ। ਨੰਨਿਆ ਵੀ ਉੱਠ ਕੇ ਰੋਣ ਲੱਗ ਗਈ, ਮੰਮਾ ਗਰਮੀ, ਕਿਉਂਕਿ ਇਨਵਰਟਰ ਨੇ ਵੀ ਜਵਾਬ ਦੇਤਾ, ਇਨਵਰਟਰ ਵੀ ਖਤਮ ਹੋ ਗਿਆ। ਤੇ ਅੱਜ ਬੜਾ ਹੀ ਪਰੇਸ਼ਾਨ ਕੀਤਾ ਲਾਈਟ ਨੇ, ਬੱਚੇ ਵੀ ਬੜਾ ਪਰੇਸ਼ਾਨ ਹੋਏ। ਤੇ ਲਾਈਟ ਆਈ ਏ ਪੂਰੇ ਬਾਰਾਂ ਵਜੇ। ਸੋ ਗਾਇਜ਼, ਹੁਣ ਮੈਂ ਬਾਰਾਂ ਵਜੇ ਹੀ ਵਲੌਗ ਸਟਾਰਟ ਕਰ ਰਹੀ ਹਾਂ ਤੇ ਬਣੇ ਰਹੀਓ ਵਲੌਗ ਵਿੱਚ। ਜਿਹੜੇ ਨਵੇਂ ਨੇ ਚੈਨਲ ਨੂੰ, ਸਭ ਤੋਂ ਪਹਿਲੇ ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਗਾਇਜ਼। ਸੋ ਕਰਦੇ ਹਾਂ ਵਲੌਗ ਦੀ ਸ਼ੁਰੂਆਤ ਗਾਇਜ਼। ਬਸ ਗਾਇਜ਼, ਅੱਜ ਮੈਨੂੰ ਕੁਝ ਸੋਝ ਨਹੀਂ ਰਿਹਾ ਕਿ ਮੈਂ ਅੱਜ ਸਬਜ਼ੀ ਕੀ ਬਣਾਵਾਂ। ਸੋ ਮੇਰੀ ਗੁੜੀਆ ਨੇ ਮੈਨੂੰ ਹਿੰਟ ਦਿੱਤਾ ਹੈ ਕਿ ਮੰਮਾ, ਅੱਜ ਤੁਸੀਂ ਕੁਝ ਦਹੀਂ ਦੀ ਸਬਜ਼ੀ ਬਣਾ ਦਿਓ। ਦਹੀਂ ਦੀ ਸਬਜ਼ੀ ਬਣਾਵਾਂਗੀ ਅੱਜ ਮੈਂ ਗਾਇਜ਼, ਕਿਉਂਕਿ ਹੁਣ ਮੈਂ ਸਬਜ਼ੀ ਵਾਲਾ ਤਾਂ ਲੰਘ ਗਿਆ, ਕੁਝ ਸਬਜ਼ੀ ਲੈਣਾ ਭੁੱਲ ਗਈ। ਸੋ ਮੈਂ ਇੱਕ ਆਈਡੀਆ ਸੋਚਿਆ ਤੇ ਗੁੜੀਆ ਕਹਿੰਦੀ ਮੇਰਾ ਦਹੀਂ ਦੀ ਸਬਜ਼ੀ ਖਾਣ ਦਾ ਇੰਨਾ ਮਨ ਹੈ ਕਿ ਤੁਸੀਂ ਮੈਨੂੰ ਵਧੀਆ ਤਰੀਕੇ ਨਾਲ ਬਣਾ ਕੇ ਖਿਲਾਓ। ਸੋ ਮੈਂ ਗੁੜੀਆ ਦੀ ਫਰਮਾਇਸ਼ ਤੇ ਅੱਜ ਮੈਂ ਦਹੀਂ ਵਾਲੀ ਸਬਜ਼ੀ ਬਣਾਉਣ ਲੱਗੀ ਹਾਂ ਇੰਨੇ ਵਧੀਆ ਤਰੀਕੇ ਨਾਲ। ਸੋ ਗਾਇਜ਼, ਬਣੇ ਰਹੀਓ ਵਲੌਗ ਵਿੱਚ ਤੇ ਦੇਖਿਓ ਸਾਰਾ ਵਲੌਗ ਤੇ ਆਪਣਾ ਪਿਆਰ ਦਿਆ ਕਰੋ ਬਹੁਤ ਸਾਰਾ। ਬਸ ਹੁਣੇ ਹੁਣੇ ਸਫਾਈ ਵੀ ਸਾਰੀ ਹੋ ਗਈ ਹੈ, ਸਾਰਾ ਕੰਮ ਵੀ ਕਰ ਲਿਆ ਹੈ ਤੇ ਹੁਣ ਮੈਂ ਵੜਨ ਲੱਗੀ ਹਾਂ ਕਿਚਨ ਦੇ ਵਿੱਚ। ਜਗਾਵਾਂ ਲਾਈਟ ਕਿਚਨ ਦੀ ਤੇ ਕਰੀਏ ਆਪਾਂ ਰੈਸਿਪੀ ਸ਼ੁਰੂ ਤੇ ਸਬਜ਼ੀ ਬਣਾਈਏ ਆਪਾਂ ਦਹੀਂ ਵਾਲੀ ਸਬਜ਼ੀ। ਸਭ ਤੋਂ ਪਹਿਲੇ ਗਾਇਜ਼ ਮੈਂ ਲੈ ਲਿਆ ਇੱਕ ਪਿਆਜ਼ ਲੈ ਲਿਆ ਹੈ, ਦੋ ਹਰੀਆਂ ਮਿਰਚਾਂ ਲੈ ਲਈਆਂ, ਇੱਕ ਟਮਾਟਰ ਲੈ ਲਿਆ ਹੈ ਤੇ ਆਪਾਂ ਇਹਨਾਂ ਨੂੰ ਹੁਣ ਬਰੀਕ ਬਰੀਕ ਕੱਟਾਂਗੇ, ਠੀਕ ਹੈ। ਲਓ ਜੀ ਗਾਇਜ਼, ਆਪਾਂ ਬਰੀਕ ਬਰੀਕ ਪਿਆਜ਼ ਵੀ ਕੱਟ ਲਿਆ ਹੈ, ਬਰੀਕ ਬਰੀਕ ਟਮਾਟਰ ਵੀ ਕੱਟ ਲਿਆ ਹੈ, ਬਰੀਕ ਬਰੀਕ ਹਰੀ ਮਿਰਚ ਵੀ ਕੱਟ ਲਈ ਗਾਇਜ਼। ਤੇ ਆਪਾਂ ਹੁਣ ਇਹਨੂੰ ਕਰਾਂਗੇ ਆਪਾਂ ਫਰਾਈ। ਆਪਾਂ ਪੈਨ ਵੀ ਰੱਖ ਲਿਆ ਹੈ, ਚਲਾਵਾਂਗੇ ਗੈਸ। ਚਲੋ ਜੀ, ਹੁਣ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਗਾਇਜ਼ ਮੈਂ ਜ਼ਿਆਦਾਤਰ ਆ ਵਰਤਦੀ ਹਾਂ ਫੋਰਚੂਨ ਦਾ। ਬਹੁਤ ਵਧੀਆ ਇਹ, ਬਹੁਤ ਵਧੀਆ ਆਇਲ ਹੈ। ਸਰੋਂ ਦਾ ਵੀ ਵਰਤਦੀ ਹਾਂ, ਐਸੀ ਕੋਈ ਗੱਲ ਨਹੀਂ ਹੈਗੀ। ਗਗਨ ਵੀ ਵਰਤਦੀ ਹਾਂ, ਸਾਰੇ ਵਰਤਦੀ ਹਾਂ, ਜਿਹਦੇ ਚ ਮਨ ਹੁੰਦਾ ਮੈਂ ਉਹਦੇ ਚ ਸਬਜ਼ੀ ਬਣਾ ਲੈਂਦੀ ਹਾਂ। ਸੋ ਗਾਇਜ਼, ਆਪਾਂ ਫੋਰਚੂਨ ਦਾ ਪਾ ਲਿਆ, ਠੀਕ ਹੈ।
ਤੇ ਹੁਣ ਗਾਇਜ਼ ਇੱਕ ਪਾਸੇ ਇੱਕ ਪਾਸੇ ਮੈਂ ਲੈ ਲਿਆ, ਦੇਖੋ ਰਜੀਵ ਆਇਆ। ਹੈਲੋ ਜੀ।
ਹੈਲੋ।
ਹਾਂਜੀ, ਵਲੋਗ ਬਣ ਰਿਹਾ, ਕੀ ਦੇਖਦੇ ਪਏ ਹੋ?
ਦੇਖਦੇ ਹੀ ਐ ਕਰਕੇ ਬਣਾ ਰਹੇ ਹੋ।
ਗਾਇਜ਼ ਮੇਰੇ ਦੇਵਰ ਸਾਹਿਬ ਜੀ ਆ ਗਏ ਸੀ ਤੇ ਦੇਖ ਰਹੇ ਸੀ ਕਿ ਭਾਬੀ ਲੱਗੀ ਹੋਈ ਹੈ ਵਲੋਗ ਬਣਾਉਣ। ਸੋ ਗਾਇਜ਼ ਆਪਾਂ ਹੁਣ ਕਰੀਏ ਸਟਾਰਟ ਆਪਣਾ ਵਲੋਗ। ਪਾਵਾਂਗੇ ਪਿਆਜ਼, ਟਮਾਟਰ ਔਰ ਹਰੀ ਮਿਰਚ ਇਕੱਠੇ ਇਕੱਠੇ ਪਾਣੇ ਆਪਾਂ। ਜਦ ਤੱਕ ਇਹ ਫਰਾਈ ਹੁੰਦੇ ਨੇ ਗਾਇਜ਼, ਆਪਾਂ ਉਨੀ ਦੇਰ ਆਪਾਂ ਲਵਾਂਗੇ ਦਹੀਂ। ਦਹੀਂ ਨੂੰ ਪਾਵਾਂਗੇ ਇੱਕ ਛੋਟੇ ਜਿਹੇ ਜੱਗ ਵਿੱਚ। ਢਾਈ ਕੜਛੀਆਂ ਦਹੀਂ ਦੀਆਂ ਪਾ ਲਈਆਂ। ਸੋ ਗਾਇਜ਼ ਮੈਂ ਢਾਈ ਕੜਛੀਆਂ ਦਹੀਂ ਦੀਆਂ ਇਸ ਲਈ ਪਾਈਆਂ ਨੇ ਕਿਉਂਕਿ ਸਬਜ਼ੀ ਓਨਲੀ ਗੀਤਾ ਔਰ ਮੈਂ ਖਾਣੀ ਹੈ, ਦੋ ਮੈਂਬਰਾਂ ਨੇ ਖਾਣੀ ਹੈ। ਜੇ ਜ਼ਿਆਦਾ ਮੈਂਬਰ ਨੇ ਤੇ ਆਪਾਂ ਦਹੀਂ ਉਹਦੇ ਹਿਸਾਬ ਨਾਲ ਆਪਾਂ ਜ਼ਿਆਦਾ ਲੈ ਲਾਂਗੇ ਦਹੀਂ। ਸੋ ਮੈਂ ਢਾਈ ਕੜਛੀਆਂ ਦਹੀਂ ਦੀਆਂ ਲਈਆਂ ਨੇ। ਹੁਣ ਆਪਾਂ ਇਹਨੂੰ ਕਰ ਲਾਂਗੇ ਮਧਾਣੀ ਨਾਲ, ਆਪਾਂ ਰਿੜਕ ਲਾਂਗੇ ਦਹੀਂ, ਠੀਕ ਹੈ? ਇਹ 'ਚ ਥੋੜਾ ਪਾਣੀ ਪਾ ਕੇ। ਉਹਦੇ ਲਈ ਮੈਨੂੰ ਥੋੜਾ ਜਿਹਾ ਨਾ ਫੋਨ ਰੱਖਣਾ ਪੈਣਾ ਦੋ ਮਿੰਟ ਸਾਈਡ ਤੇ, ਕਿਉਂਕਿ ਇੱਕ ਹੱਥ ਨਾਲ ਨਹੀਂ ਹੋਣਾ ਇਹ। ਇੱਧਰ ਆਪਣਾ ਮਸਾਲਾ ਵੀ ਹੋ ਰਿਹਾ ਵਾ।
ਬੜੀ ਈਜ਼ੀ ਸਬਜ਼ੀ ਹੈ ਗਾਇਜ਼, ਇਹ ਦਹੀਂ ਵਾਲੀ ਸਬਜ਼ੀ ਬੜੀ ਈਜ਼ੀ ਹੈ। ਬਸ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਮਸਾਲੇ। ਨਮਕ ਪਾਵਾਂਗੇ, ਥੋੜਾ ਜਿਹਾ ਨਮਕ ਪਾਵਾਂਗੇ, ਥੋੜੀ ਜੀ ਲਾਲ ਮਿਰਚ ਪਾਵਾਂਗੇ, ਹਰੀਆਂ ਮਿਰਚਾਂ ਪਾਈਆਂ ਹੋਈਆਂ ਆਲਰੇਡੀ, ਠੀਕ ਹੈ। ਥੋੜੀ ਜੀ ਹਲਦੀ ਪਾਵਾਂਗੇ, ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ। ਥੋੜੀ ਥੋੜੀ ਕੁਆਂਟੀਟੀ ਵਿੱਚ ਆਪਾਂ ਲੈ ਲਿਆ ਸਮਾਨ ਸਾਰਾ। ਹਲਕਾ ਜਿਹਾ ਇਹਦੇ ਵਿੱਚ ਪਾਵਾਂਗੇ ਪਾਣੀ। ਬਹੁਤ ਈਜ਼ੀ ਸਬਜ਼ੀ ਹੈ ਗਾਇਜ਼, ਕੋਈ ਸਬਜ਼ੀ ਨਾ ਪਈ ਹੋਵੇ ਤੇ ਇਹਦੀ ਫੀਲਿੰਗ ਐਦਾਂ ਦੀ ਆਂਦੀ ਹੈ ਸਬਜ਼ੀ ਦੀ ਕਿ ਆਪਾਂ ਖਾ ਰਹੇ ਹਾਂ ਕੜੀ, ਐਦਾਂ ਦੀ ਫੀਲਿੰਗ ਆਏਗੀ ਇਹ ਸਬਜ਼ੀ ਦੀ। ਲੋ ਜੀ, ਜਦ ਤੱਕ ਇਹ ਬਣਦਾ ਚੰਗੀ ਤਰ੍ਹਾਂ, ਆਪਾਂ ਦਹੀਂ ਆਪਣੀ ਪੈਂਡਿੰਗ ਪਈ ਹੈ ਜੇ ਆਪਾਂ ਰਿੜਕਣੀ ਹੈ। ਲੂਣ ਕੀ ਰੱਖਾਂਗੇ ਸੈੱਟ ਕਰਕੇ, ਬੰਦ ਕਰਕੇ ਆਪਣੇ ਟਿਕਾਣੇ ਤੇ ਜਿੱਥੋਂ ਚੱਕੀ ਆਪਾਂ, ਨਾਲ ਦੀ ਨਾਲ ਖਲਾਰਾ ਚੱਕੀ ਜਾਣਾ, ਠੀਕ ਹੈ। ਚੰਗੀ ਤਰ੍ਹਾਂ ਦਹੀਂ ਫੈਂਟਣੀ ਹੈ, ਕਿਉਂਕਿ ਜੇ ਆਪਾਂ ਇਦਾਂ ਹੀ ਦਹੀਂ ਪਾਤੀ ਤੇ ਦਹੀਂ ਫਟ ਜਾਣੀ, ਸਬਜ਼ੀ ਆਪਣੀ ਖਰਾਬ ਹੋ ਜਾਏਗੀ। ਇਸ ਲਈ ਇਸ ਨੂੰ ਚੰਗੀ ਤਰ੍ਹਾਂ ਫੈਂਟਣਾ ਹੈ। ਲੋ ਜੀ ਗਾਇਸ, ਦੇਖੋ ਕਿੰਨਾ ਸੋਹਣਾ ਮਸਾਲਾ ਬਣ ਕੇ ਤਿਆਰ ਹੋਇਆ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਮਸਾਲਾ। ਦੇਖੋ, ਇੱਧਰ ਆਪਣੀ ਦਹੀਂ ਵੀ ਪੂਰੀ ਆਪਾਂ ਫੈਂਟ ਲਈਏ ਪੂਰੀ ਤਰ੍ਹਾਂ ਮਧਾਣੀ ਦੇ ਨਾਲ। ਇਹਨੂੰ ਪਾਵਾਂਗੇ ਹੁਣ ਵਿੱਚ। ਗਾਇਜ਼, ਇਸ ਸਬਜ਼ੀ ਦੀ ਫੀਲਿੰਗ ਪੂਰੀ ਕੜੀ ਦੀ ਤਰ੍ਹਾਂ ਆਉਂਦੀ ਏ। ਇਹਨੂੰ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਥੋੜਾ ਤੇਜ਼ ਤੇ ਇਹਨੂੰ ਉਬਾਲੇ ਦਵਾਣੇ ਨੇ ਆਪਾਂ, ਦੋ ਜਾਂ ਤਿੰਨ ਉਬਾਲੇ ਦਵਾਣੇ ਹੈ। ਇੰਨੀ ਮਜ਼ੇਦਾਰ ਸਬਜ਼ੀ ਬਣ ਕੇ ਤਿਆਰ ਹੋਏਗੀ ਦਹੀਂ ਦੀ, ਤੁਸੀਂ ਖਾਓਗੇ ਤੇ ਬਣਾਓਗੇ ਜਦੋਂ ਤੇ ਉਂਗਲੀਆਂ ਚੱਟਦੇ ਰਹਿ ਜਾਓਗੇ।
ਬਸ ਇਹਨੂੰ ਉਬਾਲੇ ਆ ਲੈਣ ਦੋ, ਆਪਾਂ ਮਿਲਦੇ ਹਾਂ ਇੱਕ ਸਕਿੰਟ ਬਾਅਦ। ਲੋ ਜੀ ਗਾਇਜ਼, ਖੁਸ਼ਬੂ ਆਣੀ ਸ਼ੁਰੂ ਹੋ ਗਈ ਏ। ਦੇਖੋ, ਮੈਂ ਟੇਸਟ ਕਰਦੀ ਆ ਜੀ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਨਾ ਪਨੀਰ ਦੀ ਭੁਰਜੀ ਬਣੀ ਹੁੰਦੀ ਹੈ ਵਿੱਚ। ਟੇਸਟ ਇਹਦਾ ਐਦਾਂ ਦਾ ਹੈ ਜਿਵੇਂ ਨਾ ਆਪਾਂ ਖੱਟੀ ਖੱਟੀ ਕੜੀ ਖਾ ਰਹੇ ਹਾਂ। ਦਿਖਾਣੀ ਹਾਂ ਤੁਹਾਨੂੰ। ਇਹਦਾ ਇਸ ਤਰ੍ਹਾਂ ਦਾ ਟੇਸਟ ਹੈ ਜਿਵੇਂ ਆਪਾਂ ਨਾ ਖੱਟੀ ਖੱਟੀ ਕੜੀ ਬਣਾਈ ਹੈ, ਤੇ ਰੋਟੀ ਇੰਨੀ ਟੇਸਟ ਲੱਗੇਗੀ ਨਾ ਇਹਦੇ ਨਾਲ, ਜਿਵੇਂ ਵਿੱਚ ਪਨੀਰ ਪੈ ਗਿਆ ਹੁੰਦਾ, ਇਸ ਤਰ੍ਹਾਂ ਲੱਗ ਰਿਹਾ। ਤੁਸੀਂ ਵੀ ਬਣਾਓ ਐਦਾਂ ਦੀ ਸਬਜ਼ੀ ਤੇ ਖਾਓ ਤੇ ਇੰਜੋਏ ਕਰੋ। ਲੋ ਜੀ ਗਾਇਸ, ਆਪਣੀ ਯੰਮੀ ਯੰਮੀ ਸਬਜ਼ੀ ਬਣ ਕੇ ਰੈਡੀ ਹੋ ਗਈ ਏ ਤੇ ਆਪਾਂ ਹੁਣ ਇਹਦੇ ਨਾਲ ਰੋਟੀ ਇੰਜੋਏ ਕਰਾਂਗੇ ਤੇ ਖਾਵਾਂਗੇ। ਹਾਂਜੀ ਹਾਂਜੀ, क्या कैटी लगाऊं? रोबिन, इसको कैटी लगा दे। चल, बच्चे भी तंग करते हैं साथ साथ। ਦੇਖੋ ਸਾਡਾ ਵਲੋਗ ਤੇ ਗਾਇਸ, ਯੰਮੀ ਯੰਮੀ ਆਪਣੀ ਹੋ ਗਈ ਹੈ ਸਬਜ਼ੀ ਬਣ ਕੇ ਰੈਡੀ। ਆਪਾਂ ਇਹਦੇ ਨਾਲ ਰੋਟੀ ਇੰਜੋਏ ਕਰਾਂਗੇ ਤੇ ਕੜੀ ਦਾ ਆਨੰਦ ਲਵਾਂਗੇ ਜਿਵੇਂ ਕੜੀ ਖਾ ਰਹੇ ਹਾਂ। ਦੇਖੋ ਜੀ,
ਕੀ ਬਣਾਇਆ ਸੁਨੈਨਾ ਜੀ?
ਅੱਜ ਮੈਂ ਬਣਾਈ ਹੈ ਗੁੜੀਆ ਦੀ ਫਰਮਾਇਸ਼ ਤੇ ਦਹੀਂ ਵਾਲੀ ਸਬਜ਼ੀ।
ਦੇਖਣ 'ਚ ਤਾਂ ਬਹੁਤ ਘੈਂਟ ਲੱਗ ਰਹੀ ਹੈ।
ਕਰੋ ਟੇਸਟ, ਤੁਸੀਂ ਵੀ ਕਰੋ ਟੇਸਟ
ਵਾਹ,
ਤੇ ਦੱਸੋ ਕਿੱਦਾਂ ਬਣੀ ਹੈ ਜੀ। ਗਰਮ ਗਰਮ ਪਾ ਲਈ ਮੂੰਹ 'ਚ।
ਓ ਯਾਰ, ਬੜੀ ਘੈਂਟ ਬਣੀ ਹੈ।
ਅੱਛਾ,
ਵਾਹ, ਸੇਮ ਕੜੀ।
ਹਾਂ, ਕੜੀ ਦੀ ਫੀਲਿੰਗ ਆ ਰਹੀ ਨਾ ਖੱਟੀ ਖੱਟੀ।
ਵਾਕਈ।
ਵਾਹ ਜੀ, ਸੰਜੀਵ ਜੀ ਵੀ ਹੋ ਗਏ ਖੁਸ਼।
ਓਹੋ, ਬਹੁਤ ਘੈਂਟ ਆ।
Thank you.
ਆ ਮੈਨੂੰ ਦੇ ਦਿਓ, ਠੀਕ ਹੈ।
ਓਕੇ ਜੀ, ਓਕੇ।
ਬਹੁਤ ਘੈਂਟ ਆ।
ਸੋ ਗਾਇਸ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਤੇ ਹੋਪ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ, ਦਹੀਂ ਵਾਲੀ ਸਬਜ਼ੀ ਵਾਲੀ ਵੀਡੀਓ। ਸੋ ਮੈਂ ਇਸੇ ਨਾਲ ਹੀ ਹੁਣ ਇਸ ਵਲੌਗ ਦਾ ਮੈਂ ਕਰਦੀ ਹਾਂ ਐਂਡ, ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ? ਮਿਲਦੇ ਤੁਹਾਨੂੰ ਨੈਕਸਟ ਵੀਡੀਓ ਤੇ ਨਵੇਂ ਵਲੌਗ ਵਿੱਚ। Bye guys, take care.